AM TV ਦੇ ਲਾਈਵ ਤੁਸੀਂ ਤਸਵੀਰਾਂ ਦੇਖ ਰਹੇ ਹੋ ਪਿੰਡ ਜੱਲਲ ਕੇ ਅਠਾੜ ਤੇ ਢਾਣੀ ਬਚਨ ਸਿੰਘ ਦੇ ਵਿਚਕਾਰ ਜੋ ਸਮਾਜ ਸੇਵੀ ਵੀਰ ਜੋ ਹੜ੍ਹ ਪੀੜਤ ਪਿੰਡਾਂ ਦੇ ਵਿੱਚ ਰਾਸ਼ਨ ਲੈ ਕੇ ਆਏ ਨੇ ਔਰ ਸੂਬੇ ਤੋਂ ਇਹ ਬਾਈ ਇੱਥੇ ਆਪਣੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਹੜ੍ਹ ਪੀੜਤ ਏਰੀਏ ਦੇ ਵਿੱਚ ਜੋ ਸੇਵਾ ਕਰ ਰਹੇ ਨੇ ਰਾਸ਼ਨ ਦੀ। ਜਾਣਾਂਗੇ ਕਿਹੜੀ ਸੰਸਥਾ ਤੋਂ ਆਏ ਨੇ ਔਰ ਕਿਹੜੀ ਜਗ੍ਹਾ ਤੋਂ ਆਏ ਨੇ ਬਾਈ, ਜੋ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਅੱਜ ਹੜ੍ਹ ਪ੍ਰਭਾਵਿਤ ਏਰੀਏ ਦੇ ਵਿੱਚ ਜੋ ਅੱਜ ਸਵੇਰ ਤੋਂ ਰਾਸ਼ਨ ਦੀ ਸੇਵਾ ਕਰ ਰਹੇ ਨੇ। ਤੁਹਾਨੂੰ
ਉਧਰ ਗਏ ਹੜ੍ਹ ਪੀੜਤਾਂ ਵਾਲੇ ਪਾਸੇ, ਉਧਰ jalalabad ਤੋਂ ਗਾਂਹ ਲਾਧੂਕਾ ਮੰਡੀ।
ਹਾਂਜੀ ਸਰ, ਸ਼ੁਭ ਨਾਮ ਜੀ?
ਸਤਿ ਸ਼੍ਰੀ ਅਕਾਲ ਜੀ।
ਸ਼ੁਭ ਨਾਮ ਸਰ ਤੁਹਾਡਾ?
ਸ਼ੁਭ ਨਾਮ ਸਰ ਜਗਦੇਵ ਸਿੰਘ ਢੱਲਾ।
ਕਿੱਥੋਂ ਸਰ ਆਈ ਇਹ ਸੰਸਥਾ ਜਾਂ?
ਸਰ, ਅਸੀਂ ਜੈਤੋ ਮੰਡੀ, ਡਿਸਟ੍ਰਿਕਟ ਫਰੀਦਕੋਟ।
ਜੀ, ਤੇ ਕਿਹੜੇ ਕਿਹੜੇ ਏਰੀਏ ਦੇ ਵਿੱਚ ਅੱਜ ਤੁਸੀਂ ਜੋ ਅੱਜ ਰਾਸ਼ਨ ਦੇ ਕੇ ਜਾ ਰਹੇ ਹੋ?
ਹਾਂਜੀ।
ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਅੱਜ ਤੁਸੀਂ ਪਹੁੰਚੇ ਹੋ?
ਹਾਂਜੀ ਸਰ, ਅਸੀਂ ਫਾਜ਼ਿਲਕਾ ਏਰੀਏ 'ਚ ਆਏ ਹਾਂ ਵੀ ਚਲੋ ਸਾਨੂੰ ਪਤਾ ਲੱਗਿਆ ਵੀ ਜਿਹੜੇ ਸਾਡੇ ਭਰਾ, ਪੰਜਾਬੀ ਭਰਾ ਲਾ ਲਓ, ਸਾਡੇ ਜਿਹੜੇ ਵੀ ਵੀਰ ਆ ਸਾਡੇ, ਅੱਜ ਆਫਤ ਆਈ ਉਹਨਾਂ ਦੇ ਕੁਦਰਤ ਵੱਲੋਂ ਜੋ ਮਾੜਾ ਟਾਈਮ ਆਇਆ ਵਿਆ।
ਜੀ, ਜੀ।
ਅਸੀਂ ਸੋਚਿਆ ਵੀ ਦੇਖੋ ਆਪਣਾ ਸਭ ਦਾ ਫਰਜ਼ ਬਣਦਾ ਜੀ ਇਹ, ਕਿਉਂਕਿ ਜਿਹੜੀਆਂ ਇਹ ਮਾਰਾਂ ਪੈਂਦੀਆਂ ਪ੍ਰਮਾਤਮਾ ਕਿਸੇ ਨੂੰ ਪਾਵੇ ਨਾ।
ਜੀ, ਜੀ।
ਅੱਜ ਇਹਨਾਂ ਤੇ ਮਾਰ ਆਈ ਆ, ਇਹ ਸਮਾਂ ਦੇਖੋ ਕਿਸੇ ਤੇ ਵੀ ਆ ਸਕਦਾ। ਅਸੀਂ ਸਾਰੇ ਸਾਡੇ ਜੈਤੋ ਮੰਡੀ ਜੀ ਬੜੀ ਮਸ਼ਹੂਰ ਮੰਡੀ ਆ।
ਹਾਂਜੀ।
ਬੜੇ ਸਾਡੇ ਦਾਨੀ ਲੋਕ ਆ ਸਾਡੇ ਮੰਡੀ ਦੇ, ਜੋ ਸਮਾਜ ਸੇਵੀ ਪਰਿਵਾਰ ਆ।
ਜੀ।
ਅਸੀਂ ਉਹਨਾਂ ਕੋਲ ਇੱਕ ਛੋਟੀ ਜਿਹੀ ਆਵਾਜ਼ ਕੱਢੀ ਵੀ ਆਪਣੇ ਅੱਜ ਭਰਾਵਾਂ ਤੇ ਦੁੱਖ ਆਇਆ ਹੋਇਆ ਵੀ ਆਪਾਂ ਕੁਛ ਮਦਦ ਕਰੀਏ।
ਜੀ।
ਤਾਂ ਸਾਡਾ ਸਾਰੀ ਮੰਡੀ ਨੇ ਬਹੁਤ ਸੋਹਣਾ ਸਹਿਯੋਗ ਕੀਤਾ ਜੀ।
ਜੀ।
ਤੇ ਜੋ ਸਾਡੇ ਕੋਲੋਂ ਜਿੰਨਾ ਕੁ ਤੰਤ ਫੁੱਲ ਸਰਿਆ ਜੀ, ਅਸੀਂ ਆਪਦੇ ਭਰਾਵਾਂ ਦੀ ਮਦਦ ਲਈ ਆਏ ਜੀ ਇੱਥੇ।
ਜੀ। ਹਾਂਜੀ ਸਰ, ਸ਼ੁਭ ਨਾਮ ਜੀ?
ਮੇਰਾ ਨਾਮ ਵਿਜੇ ਸੂਰੀ ਹੈ ਜੀ।
ਜੀ ਸਰ।
ਸਾਡੀ ਸਮੂਹ ਸਮਾਜਿਕ ਜਥੇਬੰਦੀਆਂ ਅੱਡ ਅੱਡ ਆਈਆਂ ਜੀ ਸਾਰੇ ਮੰਡੀ ਦੀਆਂ।
ਜੀ।
ਤੇ ਅਸੀਂ ਜੈਤੋ ਮੰਡੀ ਤੋਂ ਇੱਧਰ ਫਾਜ਼ਿਲਕਾ ਵਾਲੀ ਸਾਈਡ ਆਏ ਹਾਂ, ਜਿੱਧਰ ਹੜ੍ਹ ਪ੍ਰਭਾਵਿਤ ਖੇਤਰ ਹੈ ਸਾਰਾ।
ਹਾਂਜੀ। ਜੀ।
ਅਸੀਂ ਜਾ ਕੇ ਖੁਦ ਆਪਦੇ ਹੱਥਾਂ ਨਾਲ ਦੇਖ ਕੇ ਆਏ ਹਾਂ, ਆਪਦੇ ਹੱਥਾਂ ਨਾਲ ਕਿੱਟਾਂ ਵੰਡ ਕੇ ਆਏ ਹਾਂ।
ਜੀ।
ਬਹੁਤ ਇੱਧਰ ਮੰਦਾ ਹਾਲ ਹੈ। ਮੈਂ ਤਾਂ ਹੋਰ ਵੀ ਸਮਾਜਿਕ ਸੰਸਥਾਵਾਂ ਨੂੰ ਕਹੂੰਗਾ ਕਿ ਉਹ ਇੱਧਰਲੇ ਪਾਸੇ ਆ ਕੇ ਜੋ ਇਹਨਾਂ ਤੇ ਮਾਰ ਪਈ ਹੈ, ਕੁਦਰਤੀ ਮਾਰ ਪਈ ਹੈ, ਬਹੁਤ ਦੇਖੇ ਹੈ, ਛੋਟੇ ਛੋਟੇ ਬੱਚੇ ਹੈ, ਬਹੁਤ ਬੁਰਾ ਹਾਲ ਹੈ ਸਾਰੇ ਪਿੰਡਾਂ ਦਾ, ਮਹਿਲਾਵਾਂ ਦਾ।
ਜੀ। ਜੀ। ਜੀ।
ਇਹਨਾਂ ਨੂੰ ਅੱਜ ਸਾਡੇ ਸਾਰਿਆਂ ਨਾਲ, ਸਾਨੂੰ ਸਾਰਿਆਂ ਨੂੰ ਜ਼ਰੂਰਤ ਹੈ ਇਹਨਾਂ ਦੇ ਨਾਲ ਖੜ੍ਹਨ ਦੀ।
ਜੀ।
ਮੈਂ ਬੇਨਤੀ ਕਰੂੰਗਾ ਕਿ ਜੈਤੋ ਮੰਡੀ ਵਰਗੂ ਬਾਕੀ ਵੀ ਜੋ ਜੋ ਇਹਨਾਂ ਦੀ ਹੈਲਪ ਕਰ ਸਕਦਾ ਹੈ, ਉਹਨਾਂ ਨੂੰ ਜ਼ਰੂਰ ਹੈਲਪ ਕਰਨੀ ਚਾਹੀਦੀ ਹੈ ਜੀ।
ਜੀ। ਹਾਂਜੀ ਸਰ, ਸ਼ੁਭ ਨਾਮ?
ਸ਼ੇਖਰ ਸ਼ਰਮਾ ਜੀ। ਅਸੀਂ ਜੈਤੋ ਮੰਡੀ ਤੋਂ ਆਏ ਜੀ। ਇੱਧਰਲੇ ਪਾਸੇ ਜਿਹੜੇ ਹੜ੍ਹ ਆਏ ਹੋਏ ਆ ਜੀ ਫਾਜ਼ਿਲਕਾ ਏਰੀਏ 'ਚ, ਉੱਥੇ ਜਦੋਂ ਅਸੀਂ ਜਾ ਕੇ ਦੇਖਿਆ ਤੇ ਕਈ ਪਰਿਵਾਰਾਂ ਨੂੰ ਹਜੇ ਤੱਕ ਰਾਸ਼ਨ ਨਹੀਂ ਪਹੁੰਚਿਆ ਜੀ। ਜੀ, ਉੱਥੇ ਜਾ ਕੇ ਅਸੀਂ ਰਾਸ਼ਨ ਪਹੁੰਚਾਇਆ ਜੀ। ਤੇ ਇੱਧਰ ਜਿਹੜੀ ਜ਼ਿਆਦਾ ਲੋੜ ਪੈ ਰਹੀ ਹੈ, ਇੱਥੇ ਰਾਸ਼ਨ ਤੋਂ ਵੱਧ ਲੋੜ ਚਾਰੇ, ਹਰੇ ਚਾਰੇ ਦੀ ਲੋੜ ਹੈ ਪਸ਼ੂਆਂ ਲਈ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਹਰਾ ਚਾਰੇ ਦੀ ਇੱਧਰ ਜ਼ਿਆਦਾ ਲੋੜ ਹੈ। ਤੇ ਜੇ ਕਿਸੇ ਨੂੰ ਨਹੀਂ ਮਤਲਬ ਕਿ ਪਤਾ ਏਰੀਏ ਦਾ, ਸਾਡੇ ਨਾਲ ਸੰਪਰਕ ਕਰ ਸਕਦਾ ਜੀ ਜੈਤੋ ਤੋਂ। ਸਾਡਾ ਨੰਬਰ ਹੈ 98886 ਜੀ 62999 ਜੀ।
ਜੀ, ਕਿੰਨੀ ਕੁ ਕੁਆਂਟੀਟੀ ਦੇ ਵਿੱਚ ਅੱਜ ਜੋ ਤੁਸੀਂ ਰਾਸ਼ਨ ਲੈ ਕੇ?
ਅਸੀਂ ਲਗਭਗ 300 ਦੇ ਨੇੜੇ ਕਿੱਟਾਂ ਲੈ ਕੇ ਆਏ ਜੀ।
ਉਹਦੇ ਵਿੱਚ ਸਬਜ਼ੀਆਂ ਵੀ ਹੈਗੀ ਜੀ, ਸੁੱਕਾ ਸਮਾਨ ਵੀ ਹੈਗਾ ਜੀ, ਤੇ ਬੱਚਿਆਂ ਲਈ ਵੀ ਅਸੀਂ ਮਤਲਬ ਚਿਪਸ, ਕੁਰਕੁਰੇ, ਹੋਰ ਸਮਾਨ ਵੀ ਲੈ ਕੇ ਆਏ।
ਖਾਲਸਾ
ਇੱਧਰ ਆ ਬਾਈ ਬੋਲਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਿੰਡ ਚੱਕ ਖੀਵਾ ਟਾਣੀ ਬਚਨ ਸਿੰਘ, ਜੋ ਆਪਣਾ ਹੜ੍ਹ ਦੇ ਵਿੱਚ ਫਸਿਆ ਹੋਇਆ ਹੈ। ਤੇ ਆਪਣੇ ਵੀਰ ਜੀ ਆਏ ਸੀ ਜੈਤੋ ਮੰਡੀ ਤੋਂ, ਜਿਨ੍ਹਾਂ ਨੇ ਰਾਸ਼ਨ ਪਾਣੀ ਦਾ ਫੁੱਲ ਪ੍ਰਬੰਧ ਕੀਤਾ ਤੇ ਬਹੁਤ ਖੂਬ ਸੇਵਾ ਨਿਭਾਈ ਹੈ, ਜੋ ਕਿ ਮੇਰੇ ਹਿਸਾਬ ਨਾਲ ਇਹ ਸਰਕਾਰ ਨਹੀਂ ਕਰ ਸਕਦੀ, ਪਰ ਆਪਣੇ ਲੋਕਲ ਏਰੀਏ ਦੇ ਕਰ ਸਕਦੇ ਆ। ਤੇ ਅਸੀਂ ਇਹਨਾਂ ਦਾ ਦਿਲੋਂ ਧੰਨਵਾਦ ਕਰਨੇ ਆ। ਸਾਡੇ ਭਰਾ ਜਿੰਦੇ ਵਸਦੇ ਰਹਿਣ। Thank you ਜੀ।
ਹਾਂਜੀ, ਅੰਗਰੇਜ਼ ਸਿੰਘ ਜੀ, ਅੱਜ ਅਸੀਂ ਜੈਤੋ ਮੰਡੀ ਤੋਂ ਸਾਰੇ ਹੀ ਦਾਨੀ ਸੱਜਣਾ ਦੇ ਸਹਿਯੋਗ ਨਾਲ ਇੱਥੇ ਜ਼ਰੂਰਤਮੰਦਾਂ ਨੂੰ ਟਾਣੀ ਬਚਨ ਸਿੰਘ ਵਾਲੀ ਨੇੜੇ ਲਾਧੂਕਾ ਲੈ ਕੇ ਪਹੁੰਚੇ ਆ ਤੇ ਸਾਰੇ ਹੀ ਜ਼ਰੂਰਤਮੰਦ ਪਰਿਵਾਰਾਂ ਨੂੰ ਲੋੜੀਂਦੀ ਰਾਸ਼ਨ ਸਮੱਗਰੀ ਅਸੀਂ ਦਿੱਤੀ ਹੈ। ਸੋ ਸਭ ਤੋਂ ਵੱਧ ਜੋ ਗ੍ਰਾਮ ਵਾਸੀ, ਨਗਰ ਨਿਵਾਸੀ, ਲੋੜਵੰਦ ਪਰਿਵਾਰ ਜੋ ਬੇਨਤੀ ਕਰ ਰਹੇ ਨੇ, ਅਪੀਲ ਕਰ ਰਹੇ ਨੇ, ਤੇ ਅਸੀਂ ਵੀ ਉਹਨਾਂ ਦੇ ਨਾਤੇ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ, ਸਮੂਹ ਜਥੇਬੰਦੀਆਂ ਨੂੰ ਤੇ ਸਾਰੇ ਹੀ ਜੋ ਵੀ ਰਾਹਤ ਸਮੱਗਰੀ ਪਹੁੰਚਾ ਸਕਦੇ ਆ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਪਸ਼ੂਆਂ ਦੇ ਲਈ ਹਰਾ ਚਾਰਾ, ਤੂੜੀ ਤੇ ਅਚਾਰ ਜਿੰਨਾ ਵੀ ਹੋ ਸਕੇ ਤੁਸੀਂ ਇੱਥੇ ਲੈ ਕੇ ਆਓ, ਕਿਉਂਕਿ ਸਾਰਾ ਹੀ ਇਲਾਕਾ ਜੋ ਹੜ੍ਹ ਪ੍ਰਭਾਵਿਤ ਹੈ। ਇੱਥੋਂ ਦੀ ਜੋ ਢਾਣੀ ਬਚਨ ਸਿੰਘ ਵਾਲੀ ਹੈ, ਉਹ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕਰਦੀ ਹੈ ਕਿ ਹਰਾ ਚਾਰਾ ਪਸ਼ੂਆਂ ਵਾਸਤੇ, ਤੂੜੀ ਤੇ ਅਚਾਰ ਜ਼ਰੂਰ ਲੈ ਕੇ ਪਹੁੰਚਣ। ਧੰਨਵਾਦ।